ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਓ ਤੁਹਾਨੂੰ ਮੈਂ ਅੱਜ ਪਿੰਡ ਲਖਨੌਰ ਸਾਹਿਬ ਦਿਖਾ ਕੇ ਲਿਆਵਾਂ, ਜਿੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਨਕੇ, ਮਾਤਾ ਗੁਜਰ ਕੌਰ ਜੀ ਦੇ ਪੇਕੇ ਹਨ। ਦੋਸਤੋ, ਆਓ ਅੱਜ ਤੁਹਾਨੂੰ ਉਸ ਜਗ੍ਹਾ ਦੇ ਦਰਸ਼ਨ ਕਰਾਉਣਾ, ਉਸ ਘਰ ਦੇ, ਜਿੱਥੇ ਅੱਜ ਬਹੁਤ ਹੀ ਖੂਬਸੂਰਤ ਇੱਕ ਗੁਰੂ ਘਰ ਤਿਆਰ ਹੋਇਆ ਹੋਇਆ ਹੈ। ਆਸੇ-ਪਾਸੇ ਦੀਆਂ ਸੰਗਤਾਂ, ਬਹੁਤ ਹੀ ਮਾਨਤਾ ਹੁੰਦੀ ਹੈ ਦੁਸਹਿਰੇ ਵਾਲੇ ਦਿਨ ਇਸ ਜਗ੍ਹਾ ਦੀ। ਬਹੁਤ ਹੀ ਸੋਹਣੀ ਇਮਾਰਤ ਬਣੀ ਹੈ, ਕੁਝ ਕੰਮ ਚੱਲ ਰਿਹਾ ਹੈ। ਚਲੋ ਕਰਦੇ ਹਾਂ ਦਰਸ਼ਨ ਮਹਾਰਾਜ ਜੀ ਦੇ ਅੰਦਰ ਚੱਲ ਕੇ। ਸੱਚੇ ਪਾਤਸ਼ਾਹ ਜੀ ਨੇ ਮਿਹਰ ਕੀਤੀ ਹੈ ਦੋਸਤੋ ਅੱਜ ਮੇਰੇ ਤੇ, ਮੈਂ ਇੱਥੇ ਦਰਸ਼ਨ ਕਰਨ ਆਇਆ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ, ਧੰਨ ਧੰਨ ਮਾਤਾ ਗੁਜਰ ਕੌਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। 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 ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ ਜੀ। ਮਾਤਾ ਗੁਜ਼ਰ ਕੌਰ ਜੀ ਦੀਆਂ ਪਰਾਂਤਾਂ ਉਸ ਸਮੇਂ ਦੀਆਂ ਜੀ। ਦਸਮ ਪਾਤਸ਼ਾਹ ਜੀ ਦੀ ਹਸਤ ਲਿਖਤ ਹੁਕਮਨਾਮਾ ਜੀ ਇਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਥਾਨ ਗੁਰਦੁਆਰਾ ਸ੍ਰੀ ਲਖਨੌਰ ਸਾਹਿਬ, ਮਾਤਾ ਗੁਜਰੀ ਦਾ ਪੇਕੇ ਪਿੰਡ ਤੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨਾਨਕੇ ਪਿੰਡ ਹੈ ਜੀ। ਇਸ ਸਥਾਨ ਤੇ ਜਿਸ ਵੇਲੇ ਪਟਨਾ ਸਾਹਿਬ ਤੋਂ ਦਸਵੇਂ ਪਾਤਸ਼ਾਹ ਅਨੰਦਪੁਰ ਸਾਹਿਬ ਨੂੰ ਜਾਣ ਲੱਗੇ, ਆਪਣੇ ਨਾਨਕੇ ਪਿੰਡ ਇੱਥੇ 6 ਮਹੀਨੇ ਠਹਿਰੇ ਸਨ। ਇਸ ਸਥਾਨ ਤੇ ਮਾਮਾ ਕਿਰਪਾਲ ਚੰਦ, ਮਾਤਾ ਗੁਜਰ ਕੌਰ ਜੀ ਤੇ ਮਾਤਾ ਨਾਨਕੀ ਜੀ ਇਸ ਸਥਾਨ ਤੇ ਆਏ ਸਨ। ਜਿਸ ਵੇਲੇ ਦਸਵੇਂ ਪਾਤਸ਼ਾਹ ਆਪਣੇ ਹਾਣੀ ਮੁੰਡੇ ਨਾਲ ਇੱਥੇ ਖੇਡਾਂ ਖੇਡਦੇ ਸੀ, ਘੋੜ ਸਵਾਰੀ, ਨੇਜੇ ਬਾਜੇ ਆਦਿ ਖੇਡਦੇ ਸੀ ਤੇ ਨਾਲ ਹੀ ਪਿੰਡ, ਪਿੰਡ ਭਾਣੋ ਖੇੜੀ, ਮਹਾਰਾਜ ਜਿਸ ਵੇਲੇ ਖੁੱਡਾ ਖੇੜੀ ਖੇਡਦੇ ਸੀ, ਜਿਸ ਵੇਲੇ ਤੋਰੀ ਨੂੰ ਟੱਲਾ ਮਾਰਿਆ ਤਾਂ ਪਿੰਡ ਭਾਣੋ ਖੇੜੀ ਡਿੱਗੀ ਜਾ ਕੇ। ਉਸ ਸਥਾਨ ਤੇ ਗੇਂਦ ਸਾਹਿਬ ਗੁਰਦੁਆਰਾ ਬਣਿਆ। ਉਸ ਸਥਾਨ ਤੇ ਦਸਵੇਂ ਪਾਤਸ਼ਾਹ ਨੇ ਇੱਕ ਸਰਪ ਦਾ ਉਧਾਰ ਕੀਤਾ ਪਿੰਡ ਭਾਣੋ ਖੇੜੀ 'ਚ ਤੇ ਕੋਹੜੀਆਂ ਦਾ ਦੂਰ ਦੂਰ ਕੀਤਾ। ਜਿਸ ਵੇਲੇ ਖੇਡ ਕੇ ਆਪਣੇ ਨਾਨਕੇ ਪਿੰਡ ਵਾਪਸ ਆਉਣਾ ਤਾਂ ਪਿੰਡ ਦਾ ਪਾਣੀ, ਸਾਰੇ ਪਿੰਡ ਦਾ ਪਾਣੀ ਖਾਰਾ ਸੀ। ਤਾਂ ਬੇਨਤੀ ਕੀਤੀ ਮਾਤਾ ਗੁਜਰ ਕੌਰ ਜੀ ਨੂੰ ਕਿ ਕੋਈ ਖੂਹ ਲਵਾਓ ਜਿਹਦਾ ਪਾਣੀ ਮਿੱਠਾ ਹੋਵੇ। ਤਾਂ ਮਾਤਾ ਗੁਜਰ ਕੌਰ ਜੀ ਨੇ ਇੱਧਰ ਚੜ੍ਹਦੇ ਵੱਲ ਪਿੰਡ ਤੋਂ ਖੂਹ ਪਟਵਾਈ, ਪੁਰਾਣੀ ਖੂਹ ਸੀ ਕੋਈ, ਉਹਦੀ ਸਫਾਈ ਕੀਤੀ, ਵਿੱਚੋਂ ਪਾਣੀ ਨਿਕਲਿਆ, ਠੰਡਾ ਮਿੱਠਾ ਪਾਣੀ ਨਿਕਲਿਆ। ਹੁਣ ਵੀ ਖੂਹ ਚਾਲੂ ਹੈ, ਉੱਥੇ ਸੰਗਤਾਂ ਦਰਸ਼ਨ ਕਰਦੀਆਂ ਨੇ, ਜਲ ਛਕਦੀਆਂ ਨੇ। ਇਸ ਸਥਾਨ ਤੇ ਜੋ ਪੀਰ ਭੀਖਮ ਸ਼ਾਹ ਸੀ, ਉਹ ਵੀ ਦਰਸ਼ਨ ਕਰਨ ਵਾਸਤੇ ਦਸਵੇਂ ਪਾਤਸ਼ਾਹ ਨੂੰ ਇੱਥੇ ਪਹੁੰਚਿਆ। ਆਹ ਜਿਹੜੀ ਤਸਵੀਰ ਲੱਗੀ ਸਾਹਮਣੇ, ਪੀਰ ਜੀ ਨੇ ਦੋ ਕੁੱਜੀਆਂ ਇਸ ਸਥਾਨ ਤੇ ਦਸਵੇਂ ਪਾਤਸ਼ਾਹ ਅੱਗੇ ਰੱਖੀਆਂ। ਦੋਨੋਂ ਕੁੱਜੀਆਂ ਦੇ ਮਹਾਰਾਜ ਨੇ ਹੱਥ ਰੱਖਤਾ। ਤੀਜੀ ਕੁੱਜੀ ਮਹਾਰਾਜ ਨੇ ਆਪਣੇ ਸੇਵਾਦਾਰ ਤੋਂ ਇੱਕ ਹੋਰ ਮੰਗਵਾਈ। ਇਹਦਾ ਮਤਲਬ ਸੀ ਕਿ ਤੀਜਾ ਪੰਥ ਖਾਲਸਾ ਪੰਥ ਸਾਜਾਂਗੇ, ਜਿਸ ਦੀ ਨੀਂਹ ਮਹਾਰਾਜ ਨਾਨਕ। ਤੀਜੀ ਕੁੱਜੀ ਜਦੋਂ ਮੰਗਵਾਈ ਦਸਵੇਂ ਪਾਤਸ਼ਾਹ ਨੇ, ਇਹਦਾ ਮਤਲਬ ਸੀ ਅਸੀਂ ਖਾਲਸਾ ਪੰਥ, ਤੀਜਾ ਪੰਥ ਸਾਜਾਂਗੇ, ਜਿਹਦੀ ਨੀਂਹ ਮਹਾਰਾਜ ਨਾਨਕੀ ਪਿੰਡ ਰੱਖ ਕੇ ਗਏ, ਜੋ ਕਿ 1699 ਵਿੱਚ ਅਨੰਦਪੁਰ ਸਾਹਿਬ ਵਿੱਚ ਖਾਲਸਾ ਪੰਥ ਦੀ ਸਾਜਨਾ ਕੀਤੀ। ਤੋ ਇਸ ਸਥਾਨ ਤੇ ਦਸਵੇਂ ਪਾਤਸ਼ਾਹ ਦੀ ਉਹ ਨਿਸ਼ਾਨੀਆਂ ਨੇ, ਮਾਤਾ ਗੁਜਰ ਕੌਰ ਦੀਆਂ ਲੱਕੜ ਦੀਆਂ ਪਰਾਂਤਾਂ ਨੇ ਦੋ, ਢਾਲ ਹੈ ਦਸਵੇਂ ਪਾਤਸ਼ਾਹ ਦੀ।
ਮਾਤਾ ਨਾਨਕੀ ਦੇ ਪਾਵੇ ਨੇ, ਤੀਰ ਕਟਾਰ ਮਹਾਰਾਜ ਦਾ ਹਸਤ ਲਿਖ ਹੁਕਮਨਾਮਾ। ਇਸ ਵੇਲੇ ਮਾਛੀਵਾੜੇ ਜੰਗਲਾਂ ਦੇ ਵਿੱਚ ਤੇ ਪੀਰ ਬਣ ਕੇ ਨਿਕਲੇ ਸੀ ਮਹਾਰਾਜ, ਉਸ ਵੇਲੇ ਹਸਤ ਲਿਖ ਹੁਕਮਨਾਮਾ। ਦੋ ਪਲੰਗ ਨੇ, ਫੋਲਡਿੰਗ ਪਲੰਗ ਹੈ ਜੀ, ਸਫਰੀ ਪਲੰਗ ਫੋਲਡਿੰਗ ਹੋ ਜਾਂਦਾ ਸਾਡੇ, ਸਫਰੀ ਪਲੰਗ ਨਾਲ ਲੈ ਕੇ ਜਾਣਾ ਸਫ਼ਰ ਕਰਕੇ। ਉਸੇ ਵੇਲੇ ਦੀ ਬਣਾਈ ਸੂਤ ਉਸੇ ਟਾਈਮ ਦਾ ਹੀ ਹੈ। ਹਾਂ ਜੀ, ਉਸੇ ਵੇਲੇ ਦਾ ਹੀ। ਉਹ ਮਾਤਾ ਗੁਜਰ ਕੌਰ ਦਾ ਪਲੰਗ ਹੈ, ਦਸਵੇਂ ਪਾਤਸ਼ਾਹ ਦਾ ਪਲੰਗ। ਤੇ ਇਸ ਸਥਾਨ ਤੇ ਗੁਰੂ ਪਿਆਰੇ ਸਾਧ ਸੰਗਤ ਜੀਓ, ਦਸਵੇਂ ਪਾਤਸ਼ਾਹ ਦੁਸਹਿਰੇ ਵਾਲੇ ਦਿਨ ਮਾਮਾ ਕਿਰਪਾਲ ਜੀ ਨੇ ਦਸਤਾਰਬੰਦੀ ਕੀਤੀ ਸੀ। ਉਸ ਟਾਈਮ ਤੇ ਇਸ ਦੁਸਹਿਰਾ ਜੋੜ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਤੇ ਮਾਤਾ ਗੁਜਰ ਕੌਰ ਦਾ ਜਦੋਂ ਜਨਮ ਦਿਹਾੜਾ ਜਿਹੜੀ ਮਈ ਜੇਠ ਦੀ ਸੰਕਰਾਂਤ ਮਈ ਦੀ ਹੁੰਦੀ ਹੈ, ਉਸ ਸਥਾਨ ਉਸ ਦਿਨ ਮਨਾਇਆ ਜਾਂਦਾ ਹੈ। ਸੰਗਤਾਂ ਦੂਰ ਦੂਰ ਦਰਸ਼ਨ ਕਰਨ ਆਉਂਦੀਆਂ ਨੇ। ਤੇ ਨੀਚੇ ਬਾਉਲੀ ਸਾਹਿਬ ਹੈ, ਆਹ ਵੀ ਪੁਰਾਤਨ ਹੈ, ਇਤਿਹਾਸਿਕ। ਬਾਹਰ ਸਰੋਵਰ ਹੈ, ਲੰਗਰ ਪਾਣੀ ਸਭ ਤਿਆਰ ਹੈ, ਸੰਗਤਾਂ ਛਕ ਕੇ ਜਾਂਦੇ ਨੇ।
ਜਿਹੜਾ ਤੁਸੀਂ ਲੈ ਕੇ ਆਇਆ ਸੀ, ਉਹ ਇੱਥੇ ਆਇਆ ਸੀ?
ਇੱਥੇ ਵੀ ਗਏ ਜਦੋਂ ਜਨਮ ਹੋਇਆ ਸੀ, ਜਦੋਂ ਬਚਪਨ ਸੀ ਮਹਾਰਾਜ, ਜਦੋਂ ਥੋੜ੍ਹੇ ਦਿਨ ਸੀ ਨਾ, ਉੱਥੇ ਵੀ ਗਏ ਸੀ, ਪਟਨਾ ਸਾਹਿਬ ਵੀ ਗਏ ਸੀ।
ਪਟਨਾ ਸਾਹਿਬ ਉੱਥੇ ਗਏ ਸੀ? ਨਹੀਂ, ਪਟਨਾ ਸਾਹਿਬ ਵੀ ਗਏ ਸੀ ਕਿ ਇੱਥੇ ਗਏ? ਪਹਿਲਾਂ ਉੱਥੇ ਗਏ, ਫਿਰ ਇੱਥੇ ਜਦੋਂ ਇੱਥੇ ਵੀ ਆਏ।
ਹਾਂ, ਇੱਥੇ ਜਦੋਂ ਪਤਾ ਲੱਗਿਆ ਵੀ ਨਾਨਕੇ ਪਿੰਡ ਆਏ ਮਹਾਰਾਜ, ਫਿਰ ਆਹ ਤਸਵੀਰ ਜਿਵੇਂ ਲੱਗੀ ਦੇਖੋ।
ਫਿਰ ਇੱਥੇ ਵੀ ਆਏ।
ਤੀਜੀ ਕੁੰਜੀ ਮਹਾਰਾਜ ਫਿਰ।
ਇਹ ਹੈ ਜੀ ਬਾਉਲੀ ਸਾਹਿਬ। ਇਹ ਹੈ ਜੀ ਬਾਉਲੀ ਸਾਹਿਬ। ਮਾਤਾ ਜੀ ਨੇ ਇਹ ਖੂਹ ਦੀ ਸਫਾਈ ਕਰਾਈ ਸੀ, ਉਸ ਸਮੇਂ ਤਿਆਰ ਕਰਵਾਇਆ ਸੀ ਤੇ ਮਿੱਠਾ ਪਾਣੀ ਇਸ ਖੂਹ ਦੇ ਵਿੱਚੋਂ ਮਿਲਿਆ ਸੀ ਸਾਧ ਸੰਗਤ ਨੂੰ।
ਇਹ ਪੁਰਾਣੀਆਂ ਸਿੱਲਾਂ ਜੀ, ਜਿਨ੍ਹਾਂ ਤੇ ਸੱਚੇ ਪਾਤਸ਼ਾਹ ਜੀ ਦੇ ਚਰਨ ਪਏ ਆ। ਉਸ ਪੁਰਾਤਨ ਸਮੇਂ ਦੇ ਵਿੱਚ ਇਹੋ ਜਿਹਾ ਪੱਥਰ ਹੁੰਦਾ ਸੀ। ਨਿਸ਼ਾਨੀਆਂ ਹੋਈਆਂ ਗੁਰੂ ਮਹਾਰਾਜ ਦੀਆਂ।
ਵਾਹਿਗੁਰੂ, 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 ਵਾਹਿਗੁਰੂ। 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 ਵਾਹਿਗੁਰੂ, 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 ਵਾਹਿਗੁਰੂ।